ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ?
12-13 ਲੀਟਰ ਸੀਗਾ ਜੀ, ਬਿਨਾਂ ਖੁਰਾਕ ਪਾਈ।
ਬਹੁਤ ਸੋਹਣੇ ਅਡਰ ਕੁਆਲਿਟੀ ਦੀ ਮਾਲਕਣ ਹੈ ਤੇ ਥਣ ਹਜੇ ਹੋਰ ਵੀ ਇਹਨੇ ਬਹੁਤ ਜ਼ਿਆਦੇ ਕਰ ਜਾਣਾ। ਆਪਾਂ ਰੇਟ ਦੀ ਡਿਮਾਂਡ ਕਰਦੇ ਹਾਂ। ਵੀਰੇ, ਕੀ ਡਿਮਾਂਡ ਰੱਖੀ ਹੈ ਰੇਟ ਇਹਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਇੱਕ ਤੁਹਾਡੇ ਲਈ ਪਹਿਲਣ ਝੋਟੀ ਦੀ ਵੀਡੀਓ ਲੈ ਕੇ ਆਏ ਹਾਂ। ਇਹ ਝੋਟੀ ਖੜੀ ਹੈ ਪਿੰਡ ਗੁੰਮਟੀ ਖੁਰਦ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਜਦੋਂ ਜੈਤੋ ਤੋਂ ਤੁਸੀਂ ਵਾਇਆ, ਸੌਰੀ, ਕੋਟਕਪੂਰੇ ਤੋਂ ਜੈਤੋ ਗੋਨਿਆਣਾ ਹੋ ਕੇ ਬਠਿੰਡੇ ਜਾਂਦੇ, ਉਸ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ। ਝੋਟੀ ਬਹੁਤ ਸੋਹਣੀ ਝੋਟੀ ਹੈ, ਪਹਿਲਣ ਝੋਟੀ ਤਿਆਰ ਹੈ। ਥੋੜੀ ਜਿਹੀ ਮੈਥੋਂ ਇਹ ਡਰਦੀ ਹੈ ਤੇ ਤੁਹਾਨੂੰ ਇਹਦੀ ਅਡਰ ਕੁਆਲਿਟੀ ਵਗੈਰਾ ਸਾਰੀ ਆਪਾਂ ਦਿਖਾਉਂਦੇ ਆ। ਬਹੁਤ ਸੋਹਣੀ ਪਿੱਠ ਪੁੜੇ ਦੀ ਪਿਓਰ ਮੋਹਰਾ ਝੋਟੀ ਹੈ। ਪਹਿਲੇ ਸੂਏ ਇਹਨੇ ਸੂਣਾ ਤੇ ਅਡਰ ਦੀ ਤੁਸੀਂ ਦੇਖੋ ਇਹਦੀ ਕੁਆਲਿਟੀ, ਬਹੁਤ ਸੋਹਣਾ ਅਡਰ ਇਹ ਝੋਟੀ ਨੇ ਤਿਆਰ ਕੀਤਾ। 10 ਤਰੀਕ ਨੂੰ ਇਹਦੇ ਦਿਨ ਪੂਰੇ ਹੋਏ ਆ ਤੇ ਆਪਾਂ ਅੱਜ 13 ਤਰੀਕ ਨੂੰ ਇਹਦੀ ਵੀਡੀਓ ਬਣਾ ਰਹੇ ਹਾਂ ਤੇ ਇੱਕ ਦੋ ਦਿਨ ਹੋਰ ਲੈ ਸਕਦੇ ਆ। ਬਹੁਤ ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਝੋਟੀ ਹੈ। ਥੋੜਾ ਜਿਹਾ ਡਰਨ ਦੇ ਕਰਕੇ, ਇਹ ਮੈਥੋਂ ਡਰਦੀ ਕਰਕੇ ਨੀਵੀਂ ਪਾਈ ਖੜੀ ਹੈ। ਬਹੁਤ ਠੰਡੇ ਸ਼ਾਂਤ ਸੁਭਾਅ ਦੀ ਝੋਟੀ ਹੈ। ਆਪਾਂ ਇਹਦੇ ਬਾਰੇ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਪਹਿਲਾਂ ਸਾਰੇ ਤੁਹਾਨੂੰ ਚਾਰ ਚੁਫੇਰੇ ਝੋਟੀ। ਇਹ ਘਰ ਦੀ ਝੋਟੀ ਹੈ ਵੀਰੇ ਤੁਹਾਡੀ?
ਹਾਂਜੀ, ਘਰ ਦੀ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀਗਾ?
12-13 ਲੀਟਰ ਸੀਗਾ ਜੀ, ਬਿਨਾਂ ਖੁਰਾਕ ਪਾਈ।
ਅੱਛਾ, ਸੰਭਾਈ ਇੱਕ ਛੋਟਾ ਜਿਹਾ ਪਰਿਵਾਰ ਹੈ, ਸੰਭਾਈ ਇਹਨਾਂ ਦੀ ਨਾਰਮਲ ਹੈ ਤੇ ਜ਼ਿਆਦਾ ਫੀਡ ਫੂਡ ਨਹੀਂ ਪਾਉਂਦੇ। ਤਕਰੀਬਨ ਹਰੇ ਚਾਰੇ ਤੇ ਤੂੜੀ ਤੇ ਹੀ 12-13 ਲੀਟਰ ਬਾਈ ਕਹਿੰਦੇ ਇਹਨੇ ਦਿੱਤਾ। ਘਰ ਦੀ ਝੋਟੀ ਹੈ ਉਸੇ। ਠੰਡੀ ਸੀਲ ਇਹਦੀ ਮਾਂ ਕਿੰਨੀ ਕੁ ਸੀਗੀ ਜੀ?
ਬਹੁਤ ਜ਼ਿਆਦਾ ਸੀਲ ਸੀ।
ਇਹ ਵੀ ਠੰਡੀ ਸੀਲ?
ਸੀਲ ਹੈ ਜੀ।
ਅਡਰ ਆਰਡਰ ਨੂੰ ਹੱਥ ਉੱਤੇ ਲਵਾ ਲੈਂਦੀ ਹੈ?
ਹਾਂਜੀ, ਹਾਂਜੀ।
ਆ ਦੇਖੋ ਜੀ, ਅਡਰ ਆਰਡਰ ਦੀ ਬਹੁਤ ਸ਼ਾਂਤ ਸੁਭਾਅ ਦੀ ਹੈ। ਥੋੜਾ ਤੋਰ ਕੇ ਦਿਖਾਇਓ ਬਾਈ ਜੀ ਨੂੰ। ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਚਾਲ ਚੂਲ ਬਹੁਤ ਸੋਹਣੀ ਹੈ ਝੋਟੀ ਦੀ। ਥੋੜਾ ਜਿਹਾ ਡਰਨ ਦੇ ਕਰਕੇ।
ਆ ਜਾ, ਨਹੀਂ ਕੁਛ ਨਹੀਂ ਕਹਿੰਦੀ।
ਲੈ ਆਓ ਵਾਪਸ ਬਾਈ ਜੀ। ਪਹਿਲੇ ਸੂਏ ਸੂਣਾ, 10 ਤਰੀਕ ਨੂੰ ਦਿਨ ਪੂਰੇ ਹੋ ਗਏ। ਆਹ ਦਿਨ ਉੱਤੇ ਲੈ ਰਹੀ ਹੈ। ਢਿੱਲਾਂ ਢੁੱਲਾਂ ਹਜੇ ਵੀ ਲੇਵੇ ਦੀਆਂ ਬਹੁਤ ਪਈਆਂ। ਅੰਦਰ ਹੀ ਲੈ ਚਲੋ ਬਾਈ ਜੀ। ਢਿੱਲਾਂ ਢੁੱਲਾਂ ਹਜੇ ਵੀ ਇਹਦੀਆਂ ਲੇਵੇ ਦੀਆਂ ਬਹੁਤ ਪਈਆਂ। ਜਮਾਂ ਲੇਵਾ ਹਜੇ ਇੰਨਾ ਹੀ ਲੇਵਾ ਇਹਨੇ ਹੋਰ ਬਣਾ ਜਾਣਾ।
ਬਹੁਤ ਸੋਹਣੇ ਅਡਰ ਕੁਆਲਿਟੀ ਦੀ ਮਾਲਕਣ ਹੈ। ਅਗਲਾ ਅੱਗਿਓਂ ਪਿੱਛੋਂ ਲੇਵਾ ਜਮਾ ਚੌਰਸ, ਥਣਾਂ ਦੀ ਮੁੱਠੀ ਵਾਲਾ ਥਣ ਲੱਗਿਆ, ਪਹਿਲਣ ਹੈਗੀ ਝੋਟੀ ਤੇ ਥਣ ਹਜੇ ਹੋਰ ਵੀ ਇਹਨੇ ਬਹੁਤ ਜ਼ਿਆਦੇ ਕਰ ਜਾਣਾ। ਆ ਢਿੱਲਾਂ ਜੇ ਤੁਹਾਨੂੰ ਦਿਖਾਈਏ ਵੀ ਢਿੱਲਾਂ ਦੇਖੋ, ਢਿੱਲਾਂ ਇਹ ਸਾਰੀਆਂ ਢਿੱਲਾਂ ਕੱਢ ਕੇ ਅਡਰ ਦੀ ਕੁਆਲਿਟੀ ਹੋਰ ਵੀ ਬਹੁਤ ਵਧੀਆ ਬਣਾ ਜੂਗੀ। ਤੇ ਬਾਈ ਜੀ ਨੂੰ ਆਪਾਂ ਰੇਟ ਦੀ ਡਿਮਾਂਡ ਕਰਦੇ ਹਾਂ। ਵੀਰੇ, ਕੀ ਡਿਮਾਂਡ ਰੱਖੀ ਹੈ ਰੇਟ ਇਹਦਾ?
1.10 ਜੀ।
1,10,000 ਰੁਪਈਆ। ਤੇ ਮਾਣ ਤਾਣ ਹੋ ਜਾਊਗਾ ਬਾਈ ਜੀ?
ਹੋ ਜੂਗਾ।
ਮਾਣ ਤਾਣ ਬਾਈ ਜੀ ਕਹਿੰਦੇ ਵੀ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਖੁੱਲਾ ਮਾਣ ਤਾਣ ਹੋ ਜਾਊਗਾ ਇਹਦੇ ਵਿੱਚੋਂ। ਤੇ ਬਾਈ ਜੀ, ਇੱਕ ਵਾਰੀ ਆਪਣਾ ਨੰਬਰ ਬੋਲਿਓ।
97798 00684।
97797।
97798।
97798।
00684।
00684 ਇਹ ਨੰਬਰ ਹੈ ਬਾਈ ਦਾ। ਵੈਸੇ ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲਦਾ ਰਹਿਣਾ। ਪਿੰਡ ਗੁੰਮਟੀ ਖੁਰਦ, ਜੇ ਤੁਸੀਂ ਲੋਕੇਸ਼ਨ ਲਾ ਕੇ ਆਓਗੇ ਤਾਂ ਗੁੰਮਟੀ ਖੁਰਦ ਦੀ ਲੋਕੇਸ਼ਨ ਚੱਕੂਗਾ ਤੇ ਲੋਕਲ ਇਸ ਪਿੰਡ ਨੂੰ ਸੇਵੇ ਵਾਲਾ ਕਹਿ ਦਿੰਦੇ ਆ। ਇਸ ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਵੀ ਚੱਲਦਾ ਰਹਿਣਾ। ਵੀਡੀਓ ਦੇਖਣ ਦੇ ਲਈ ਧੰਨਵਾਦ। ਆਪਣਾ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰਿਓ ਇਸ ਤਰ੍ਹਾਂ ਦੀ ਵੀਡੀਓ ਵੇਖਣ ਲਈ, ਤੇ ਜੇ ਵੀਡੀਓ ਇਸ ਤਰ੍ਹਾਂ ਦੀ ਬਣਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਨੰਬਰ ਆਪਣਾ 9463832013, 8360678177, ਦੋਨਾਂ ਨੰਬਰਾਂ ਤੇ ਆਪਣੇ ਨਾਲ ਕੰਟੈਕਟ ਕਰ ਲਿਓ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ, ਤੇ ਮੱਝ ਲੈ ਝੋਟੀ ਲੈਣ ਲਈ ਇਹ ਬਾਈ ਨਾਲ ਸੰਪਰਕ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।